ਇਸ ਸ੍ਰੀ ਗੁਰੂ ਆ ਸਾਡੀ ਕਿ ਸਿੱਖੜਿਆ ਹਮੇਸ਼ਾ ਜੱਟ ਦੀ ਕਰੇ ਜੰਮੇ ਆ ਗਰੀਬ ਦੇ ਉੱਥੇ ਬੈਠ ਕੇ ਜਿੰਨਾ ਹੋ ਸਕੇ ਹੁਣ ਤੱਕ ਕੀਤਾ ਹੈ ਤਾਂ ਕੀ ਹੈ ਗੱਲ ਕੀ ਹੈ ਅੱਗੇ ਖਵਾਰਾ ਮੀਡੀਆ ਵਿੱਚ ਤਾਂ ਦੇਖਿਆ ਸੀ ਲੇਕਿਨ ਜੁਡੀਸ਼ਰੀ ਵੀ ਐ ਹੋ ਜੁਕੇ ਸੋਚਿਆ ਨਹੀਂ ਸੀ ਅਲ ਖਾਤਾ ਅੰਦੋਲਨ ਖੜਾ ਕਰਤਾ ਤੁਸੀਂ ਮੁੜ ਕੇ ਇਹ ਦਿਨ ਇੱਕ ਗੁਰਸਿੱਖ ਦਾ ਜਿਹੜਾ ਹੈਗਾ ਸਟੈਂਡ ਹੈ ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਹੁੰਦਾ ਫਿਰ ਇਸ ਵਕਤ ਕੋਈ ਕਰਦਾ ਖਤਮ ਪਟਦਾ ਇਤਿਹਾਸ ਖੋਲ ਕੇ ਦੇਖ ਲੋ ਉਹ ਨੂੰ ਕਰਨਾ ਪੈਂਦਾ ਤੇ ਬਾਅਦ ਵਿੱਚ ਚਾ ਦੋ ਜੱਲੀ ਬਾਦ ਜੀ ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਤੇ ਕਿੰਨੇ ਪਹਿਲਾਂ ਫੈਮਿਲੀ ਚ ਆਇਆ ਦੁੱਖ ਜੇ ਤੁਸੀਂ ਅੱਜ ਬੈਠੇ ਹੋ ਆਉਦੇ ਤੇ ਆਦੇ ਪਰਿਵਾਰ ਲਈ ਨਹੀਂ ਤੁਸੀਂ ਪੂਰੇ ਹਿੰਦੁਸਤਾਨ ਦੇ ਬੈਠੇ ਹੋ ਲੇਕਿਨ ਇਹ ਜਿਵੇਂ ਕਹਿੰਦੇ ਦੋਨੇ ਸਰਕਾਰਾਂ ਨੂੰ ਦੂਰ ਫਿੱਟੇ ਬੋ ਕਿ ਇੱਕ ਐਡਾ ਗੁਰਸਿੱਖ ਆਦਮੀ ਤਿਲਕਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ ਅਸੀਂ ਤਾਂ ਤੁਹਾਨੂੰ ਪਤਾ ਹੈ ਪੁਰਾਣਾ ਜਾਣਦੇ ਹਾਂ ਹਿਸਟਰੀ ਗਵਾਹ ਸਾਡੀ ਕਿ ਸਿੱਖੜਿਆ ਹਮੇਸ਼ਾ ਜੱਟ ਦੇ ਘਰੇ ਜੱਬੇ ਹਾਂ ਗਰੀਬ ਦੇ ਉੱਥੇ ਬੈਠ ਕੇ ਜਿੰਨਾ ਹੋ ਸਕੇ ਹੁਣ ਤੱਕ ਕੀਤਾ ਹੈ ਹੁਣ ਅਰਦਾਸ ਕਰਦੇ ਆਂ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਝ ਕਰਦੀ ਹੈ ਨਾ ਅਸੀਂ ਤਾਂ ਕਹਿ ਰਹੇ ਆ ਕਿ ਸਭ ਨੂੰ ਤੁਸੀਂ ਹੀ ਮੰਗ ਪੂਰੀ ਕਰਾਓ ਮੁੱਦਾ ਸਾਡਾ ਇਹ ਆ ਉਹਨਾਂ ਦਾ ਮੁੱਦਾ ਇਹ ਕਿ ਇਹਨਾਂ ਨੂੰ ਠਾਓ ਮੁੱਦਾ ਕੀ ਹੈ ਗੱਲ ਕੀ ਹੈ ਅੱਗੇ ਖਾਰਾ ਮੀਡੀਆ ਵਿੱਚ ਤਾਂ ਦੇਖਿਆ ਸੀ ਲੇਕਿਨ ਜੁਡੀਸ਼ਰੀ ਵੀ ਐ ਹੋ ਜੁ ਕਿ ਸੋਚਿਆ ਨਹੀਂ ਸੀ ਵੈਸੇ ਦੋਸਤਾਂ ਚਾਹ ਦੇਣ ਵਾਲਾ ਇਨਸਾਨ ਹੈ ਚ ਆਪੇ ਅਜਾ ਪਰਿਵਾਰ ਬੈਠਾ ਔਰ ਅਸੀਂ ਬੇਬਸ ਹੋਏ ਬੈਠੇ ਉਹ ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਿ ਨਾਲ ਉਹ ਸਿੱਖ ਬੈਠਾ ਇੱਕ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ ਬਹੁਤ ਭਾਰੀ ਦੁੱਖ ਹੈ ਲੈ ਗਨੇ ਸੀ ਆਦਮੀ ਮੇਰੀ ਤਾਂ ਕਈ ਵਾਰ ਰਾਤ ਨੂੰ ਹੱਥ ਖੁੱਲਦੀ ਹੈ ਤੇ ਬਾਹਰ ਰੋਜ਼ ਰੋਜ਼ ਨਹੀਂ ਹਾਂ ਉਸ ਵਕਤ ਬੈਠੇ ਮੈਂ ਨੇ ਵੀ ਮਾਰਦੀ ਆ ਰੱਬ ਨੂੰ ਇਹਨਾਂ ਤੋਂ ਤਾਂ ਮਾਰਨੇ ਕੀ ਰੱਬ ਨੂੰ ਮਾਰਦੇ ਆ ਇਹਨੇ ਸਾਰੇ ਅਸੀਂ ਦੇਖ ਕੇ ਇਆ ਕੋ ਸ਼ੋਰ ਹੈ। ਹਾਲ ਖਾਤਾ। ਅੰਦੋਲਨ ਖੜਾ ਕਰਤਾ ਤੁਸੀਂ ਮੁੜ ਕੇ। ਇਹ ਦਿਨ ਇੱਕ ਬੁਰ ਸਿੱਖਤਾ ਜਿਹੜਾ ਹੈਗਾ ਸਟੈਂਡ ਹੈ। ਲੇਕਿਨ ਦੁੱਖ ਅਫਸੋਸ ਸਾਨੂੰ ਹੈਗਾ ਕਿ ਇਹ ਸਾਰਾ ਜ਼ਮਾਨਾ ਬਾਅਦ ਵਿੱਚ ਹੁੰਦਾ ਫਿਰ। ਇਸ ਵਕਤ ਕੋਈ ਕਰਦਾ ਹੈ, ਖਤਮ ਪਟਦਾ ਇਤਿਹਾਸ ਫੋਲ ਕੇ ਦੇਖ ਲੋ। ਉਹ ਨਾ ਕਰਨਾ ਪੈਂਦਾ ਤੇ ਬਾਅਦ ਵਿੱਚ ਚਾਹਤਾ। ਜੱਲਦੀ ਬਾਅਦ ਜੇ ਅਸੀਂ ਤਾਂ ਪੂਰੀ ਤਰ੍ਹਾਂ ਨਾਲ ਤੁਹਾਡੇ ਇੱਥੇ ਕਿੰਨੇ ਹੈ। ਪਹਿਲਾ ਫੈਮਿਲੀ ਚ ਆਇਆ ਦੁੱਖ ਤੁਸੀਂ ਅੱਜ ਬੈਠੇ ਹੋ ਆਉਦੇ ਤਾਂ ਦੇ ਪਰਿਵਾਰ ਲਈ ਨਹੀਂ ਤੁਸੀਂ ਪੂਰੇ ਹਿੰਦੁਸਤਾਨ ਦੇ ਬੈਠੇ ਹੋ ਲੇਕਿਨ ਇਹ ਜਿਨ ਕਹਿੰਦੇ ਦੋਨੇ ਸਰਕਾਰਾਂ ਨੂੰ ਦੁਰਫਿੱਟੇ ਨੂੰ ਕਿ ਇੱਕ ਐਡਾ ਗੁੱਸੇਖ ਆਦਮੀ ਤਿਲਕਲ ਤੁਸੀਂ ਉਹਨੂੰ ਤੰਗ ਕਰ ਰਹੇ ਹੋ ਅਸੀਂ ਤਾਂ ਹੁਣ ਤੁਹਾਨੂੰ ਪਤਾ ਹੈ ਪੁਰਾਣਾ ਜਾਣਦੇ ਹਾਂ ਹਿਸਟਰੀ ਗਵਾਹ ਸਾਡੀ ਕਿ ਸਿੱਖੜਿਆ ਹਮੇਸ਼ਾ ਜੱਟ ਦੇ ਘਰੇ ਜੰਮੇ ਆ ਗਰੀਬ ਦੇ ਉੱਥੇ ਬੈਠ ਕੇ ਜਿੰਨਾ ਹੋ ਸਕੇ ਹੁਣ ਤੱਕ ਕੀਤਾ ਹੈ ਉਹਨਾਂ ਅਰਦਾਸ ਕਰਦੇ ਆਂ ਇਹੀ ਮੈਂ ਤੁਹਾਡੇ ਵਕੀਲ ਨੂੰ ਕਿਹਾ ਕਿ ਜਿਹੜੇ ਆ ਕੁਛ ਕਰਦੀ ਹੈ ਨਾ ਅਸੀਂ ਤਾਂ ਕਹਿ ਰਹੇ ਆ ਕਿ ਸਾਨੂੰ ਤੁਸੀਂ ਹੀ ਮੰਗ ਪੂਰੀ ਕਰਾਓ ਮੁੱਦਾ ਸਾਡਾ ਇਹ ਆ ਉਹਨਾਂ ਦਾ ਮੁੱਦਾ ਇਹ ਕਿ ਇਹਨਾਂ ਨੂੰ ਠਾਓ ਮੁੱਦਾ ਕੀ ਹੈ ਗੱਲ ਕੀ ਹੈ ਅੱਗੇ ਖਵਾਰ ਮੀਡੀਆ ਵਿੱਚ ਤਾਂ ਦੇਖਿਆ ਸੀ ਲੇਕਿਨ ਜੁਡੀਸ਼ਰੀ ਵੀ ਐ ਹੋ ਜੁਕੇ ਸੋਚਿਆ ਨਹੀਂ ਸੀ ਵੈਸੇ ਦੋਸਤਾਂ ਚੱਦ ਦੇਣ ਵਾਲਾ ਇਨਸਾਨ ਆ ਪਿਆ ਅਜਾ ਪਰਿਵਾਰ ਬੈਠਾ ਔਰ ਅਸੀਂ ਬੇਬਸ ਹੋਏ ਬੈਠੇ ਉਹ ਸਿੱਖ ਜਿਹੜੇ ਸਾਰਿਆਂ ਨੂੰ ਐਂ ਦੇਖ ਕੇ ਕਹਿੰਦਾ ਉਹ ਸਿੱਖ ਬੈਠਾ ਕਿ ਬੰਦੇ ਦੇਖ ਕੇ ਕਿਤੇ ਜਾਂਦੇ ਸੀਗੇ ਬਹੁਤ ਭਾਰੀ ਦੁੱਖ ਹੈ ਲੇਕਿਨ ਅਸੀਂ ਆਦਮੀ ਮੇਰੀ ਤਾਂ ਕਈ ਵਾਰ ਰਾਤ ਨੂੰ ਅੱਖ ਖੁੱਲਦੀ ਐ ਤੇ ਬਾਹਰ ਰੋਜ਼ ਰੋਜ਼ ਨਹੀਂ ਹਾਂ ਉਸ ਵਕਤ ਬੈਠੀ ਮੈਂ ਨੇ ਵੀ ਮਾਰਦਿਆਂ ਰੱਬ ਨੂੰ ਇਨਾਂ ਤੋਂ ਬਾਅਦ ਮੈਂ ਕੀ ਰੱਬ ਨੂੰ ਮਾਰਦੇ ਆ ਮੈਂ ਸਾਰੇ ਅਸੀਂ ਦੇਖ ਕੇ ਇਹ ਕੁਝ ਹੋ ਰਿਹਾ ਹੈ